ਤੁਹਾਨੂੰ ਟੌਫੀ ਵਾਲੀ ਆਂਟੀ ਕਿਹਾ ਜਾਂਦਾ ਸੀ, ਇਹਦਾ ਮੈਨੂੰ ਜਰਾ ਦੱਸਿਓ ਕਿ ਵੀ ਕਿਉਂ ਕਿਹਾ ਜਾਂਦਾ ਸੀ?
ਸ਼ਾਮ ਨੂੰ ਅਸੀਂ ਹਸਬੈਂਡ ਵਾਈਫ ਨੇ ਜਾਣਾ ਤੇ ਮੈਂ ਥੈਲਾ ਟੰਗਦੀ ਸੀ, ਕੋਈ ਪਰਸ ਨਹੀਂ ਸੀ ਚੁੱਕਣਾ ਹੁੰਦਾ, ਉਹਦੇ ਹੀ ਟਾਫੀਆਂ ਪਾ ਲੈਣੀਆਂ ਕਿ ਜਿਹੜੇ ਰੋਡ ਸਾਈਡ ਤੇ ਬੱਚੇ ਸਨ ਨਾ, ਜੀ, ਤੇ ਉਹਨਾਂ ਨੂੰ ਮੈਂ ਵੰਡਦੀ ਜਾਣਾ। ਫਿਕਸ ਟਾਈਮ ਹੁੰਦਾ ਸੀ ਸ਼ਾਮ ਨੂੰ ਗੁਰਦੁਆਰੇ ਜਾਣ ਦਾ, ਤੇ ਬੱਚੇ ਉਡੀਕਣ ਲੱਗ ਗਏ। ਹੌਲੀ ਹੌਲੀ ਉਹ ਮੈਂ ਟਾਫੀਆਂ ਵਾਲੀ ਆਂਟੀ, ਉਹਨਾਂ ਨੇ ਮੇਰਾ ਨਾਂ ਰੱਖ ਦਿੱਤਾ। ਇਸ ਤਰ੍ਹਾਂ ਹੀ ਇੱਕ ਦਿਨ ਇਕੱਠੇ 8-10 ਬੱਚੇ, ਮੈਂ ਕਿਹਾ, "आप पढ़ाई करते हो?" ਕਹਿੰਦੇ, "ਨਹੀਂ ਜੀ।" ਮੈਂ ਕਿਹਾ, "ਪੜ੍ਹੋਗੇ?" ਕਹਿੰਦੇ ਨੇ, "हमारे मम्मी पापा से पूछो।" ਸੋ ਫਿਰ ਮੈਂ ਉਹਨਾਂ ਬੱਚਿਆਂ ਨੂੰ ਲੈ ਕੇ ਉਹਨਾਂ ਦੇ ਘਰਾਂ 'ਚ ਡੋਰ ਟੂ ਡੋਰ ਗਈ।
ਤੇ ਉਹ ਬੱਚੇ ਜਦ ਤੁਸੀਂ ਸ਼ੁਰੂ ਕਰੇ, ਤੁਹਾਨੂੰ ਪਹਿਲੇ ਬੱਚੇ ਕਿੰਨੇ ਕੁ ਆਏ ਸੀ?
ਸੱਤ ਬੱਚੇ।
ਸੱਤ ਬੱਚੇ ਆਏ ਸੀ।
ਮੈਂ ਘਰੋਂ ਇੱਕ ਚੇਅਰ ਚੁੱਕੀ, ਜੀ, ਪਲਾਸਟਿਕ ਦੀ, ਦੋ ਪੁਰਾਣੀਆਂ ਚਾਦਰਾਂ ਲਈਆਂ ਤੇ ਟ੍ਰੇਨ ਲਾਈਨ ਦੇ ਨਾਲ ਹੀ ਨਾ ਬਹੁਤ ਵੱਡੀ ਕੋਠੀ ਸੀ, 5-6 ਹਜ਼ਾਰ ਗਜ਼ ਦੀ ਕੋਠੀ ਸੀ। ਬਾਅਦ ਵਿੱਚ ਪਤਾ ਲੱਗਾ ਐਡਵੋਕੇਟ ਦੀ ਕੋਠੀ ਸੀ। ਮੈਂ ਉਹਨਾਂ ਦੇ ਫੁੱਟਪਾਥ ਤੇ ਬੈਠ ਕੇ ਬੱਚਿਆਂ ਨੂੰ ਪੜ੍ਹਾਉਣਾ। ਉਹਨਾਂ ਪਹਿਲੇ ਹੱਸਦੇ ਹੁੰਦੇ ਸੀ ਲੋਕ, "ਲੈ ਸੜਕ ਤੇ ਬੈਠੀ ਹੈ, ਕੋਈ ਗੱਲ ਹੈਗੀ ਹੈ?" ਪਰ ਮੈਂ ਬੱਚਿਆਂ ਨੂੰ ਨਹੀਂ ਸੀ ਦੱਸਿਆ, ਕਿਉਂਕਿ ਬੱਚੇ ਨਾ ਪਸੰਦ ਕਰਦੇ।
ਇਹ ਤੁਹਾਡੇ ਜਿਹੜੀ ਟੀਮ ਤੁਹਾਡੀ ਹੈਗੀ ਆ, ਇਹ ਤੁਸੀਂ ਕੋਈ ਆਪਣਾ ਇਵੈਂਟਸ ਵੀ ਕਰਾਉਂਦੇ ਹੋ ਬੱਚਿਆਂ ਨੂੰ?
ਮੈਂ ਤਾਂ ਜੀ ਦੇਖੋ, ਮੇਰਾ ਹਰ ਬੱਚਾ ਸਕੂਲ ਗੋਇੰਗ ਹੈ। ਜੀ। ਮੇਰਾ ਏਮ ਹੀ ਇਹੀ ਹੈ ਕਿ ਉਹਨਾਂ ਨੂੰ ਬੇਸਿਕ ਐਜੂਕੇਸ਼ਨ ਦੇ ਕੇ ਉਹਨਾਂ ਨੂੰ ਸਕੂਲ, ਸਰਕਾਰੀ ਸਕੂਲ 'ਚ। ਮੈਂ ਕਹਿੰਦੀ ਹਾਂ, ਗਵਰਨਮੈਂਟ ਇੰਨੀਆਂ ਫੈਸਿਲਿਟੀਜ਼ ਦਿੰਦੀ ਹੈ, ਉਹਨੂੰ ਅਵੇਲ ਕਰੋ।
ਬਿਲਕੁਲ। ਤੁਸੀਂ ਮਸਤੀ ਮਸਤੀ ਬੋਲੇ ਤੇ ਜਿਵੇਂ ਤੁਸੀਂ ਕਿਹਾ ਤੁਹਾਡੇ ਹਸਬੈਂਡ ਰਾਈਟਰ ਸੀ, ਉਹਦੇ ਪਿੱਛੇ ਮਸਤ ਲਿਖਦੇ ਸੀ ਉਹ, ਤੇ ਇਹ ਮਸਤ ਤੋਂ ਮਸਤੀ ਦੀ ਪਾਠਸ਼ਾਲਾ ਕਿਸ ਤਰ੍ਹਾਂ?
ਇੱਕ ਦਿਨ ਨਾ ਮੈਂ ਇਸ ਤਰ੍ਹਾਂ ਹੀ ਮਸਤੀ ਕਰਾ ਰਹੀ ਸੀ ਬੱਚਿਆਂ ਨਾਲ, ਤੇ ਉੱਤੋਂ ਸਤੀਸ਼ ਵਰਮਾ ਜੀ ਆ ਗਏ। ਜੀ। ਪੰਜਾਬੀ ਯੂਨੀਵਰਸਿਟੀ ਦੇ, ਜੀ, ਉਦੋਂ ਹੈੱਡ ਹੁੰਦੇ ਸੀ। ਜੀ। ਤੇ ਬੜੇ ਖੁਸ਼ ਹੋਏ ਦੇਖ ਕੇ ਤੇ ਕਹਿੰਦੇ ਨੇ, "ਮੈਡਮ, ਇਸ ਨੂੰ ਨਾ ਕੋਈ ਹੁਣ ਨਾਮ ਦਿਓ, ਬਹੁਤ ਹੋ ਗਿਆ।" ਮੈਂ ਕਿਹਾ, "ਸਤੀਸ਼, ਤੂੰ ਹੀ ਦੇ ਦੇ ਨਾਮ ਮੈਨੂੰ ਬੱਚਿਆਂ ਵਰਗਾ।" ਜੀ। ਕਹਿੰਦੇ, "ਫਿਰ ਆਂਟੀ ਮਸਤੀ ਦੀ ਪਾਠਸ਼ਾਲਾ ਹੀ ਰੱਖ ਦਿਓ।"
ਅਦਾਰਾ Soch Di Shakti ਮੈਗਜ਼ੀਨ ਅਤੇ YouTube channel ਤੇ ਅਸੀਂ ਕੋਈ ਉਪਰਾਲਾ ਕਰਦੇ ਹਾਂ ਜੀ। ਉਹ ਸਾਡਾ ਉਪਰਾਲਾ ਹੁੰਦਾ ਕੀ ਹੈ ਜੀ? ਅਸੀਂ ਉਪਰਾਲਾ ਇਹ ਕਰਦੇ ਹਾਂ ਕਿ ਸਾਡਾ ਜੋ ਸਮਾਜ ਦੇ ਵਿੱਚ ਕੋਈ ਵੀ ਅੱਛਾ ਕੰਮ ਕਰ ਰਿਹਾ, ਕੋਈ ਐਜੂਕੇਸ਼ਨ ਤੇ ਹੈ, ਐਗਰੀਕਲਚਰ ਤੇ ਹੈ, ਕੋਈ ਸਮਾਜ ਸੇਵੀ ਹੈ, ਉਹ ਕੰਮ ਕਰ ਰਿਹਾ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਵੀ ਉਹ ਜਿਹੜਾ ਕੰਮ ਕਰ ਰਹੇ ਨੇ, ਉਹਨਾਂ ਨੂੰ ਆਪ ਜੀ ਤੱਕ ਪਹੁੰਚਾਈਏ। ਦਰਸ਼ਕੋ, ਅੱਜ ਅਸੀਂ ਤੁਹਾਨੂੰ ਇੱਕ ਐਸੀ ਸ਼ਖਸੀਅਤ ਨਾਲ ਮਿਲਾਵਾਂਗੇ ਕਿ ਜਿਨ੍ਹਾਂ ਨੇ ਆਪਣੇ ਅੱਧੀ ਉਮਰ ਤੋਂ ਵੱਧ ਸੋਸ਼ਲ ਕੰਮ 'ਚ ਹੀ ਜ਼ਿੰਦਗੀ ਕਢਾ ਤੀ।
ਮੇਰਾ ਭਾਵ ਮਸਤੀ ਦੀ ਪਾਠਸ਼ਾਲਾ, ਮੈਂ ਇੱਕ ਵਾਰੀ ਪਹਿਲਾਂ ਵੀ ਸ਼ਾਇਦ ਥੋੜ੍ਹਾ ਜਿਹਾ ਆਪ ਨੂੰ ਜ਼ਿਕਰ ਕੀਤਾ ਸੀਗਾ। ਉਹ ਨੇ ਸਾਡੇ ਜਿਹੜੇ ਇਹ ਸੰਸਥਾ ਚਲਾ ਰਹੇ ਨੇ ਰਾਜਪਾਲ ਕੌਰ ਜੀ। ਇਹਨਾਂ ਨੇ, ਰਾਜਪਾਲ ਕੌਰ ਮਸਤ ਜੀ ਨੇ, ਜਿਨ੍ਹਾਂ ਦਾ ਕਿ ਪਟਿਆਲੇ 'ਚ ਬਹੁਤ ਅੱਛਾ ਨਾਮ ਹੈ, ਇਹ ਇੱਕ ਸੰਸਥਾ ਚਲਾ ਰਹੇ ਨੇ ਮਸਤੀ ਦੀ ਪਾਠਸ਼ਾਲਾ। ਇਹ ਮਸਤੀ ਦੀ ਪਾਠਸ਼ਾਲਾ ਕਦੋਂ ਸ਼ੁਰੂ ਹੋਈ, ਕਿਸ ਤਰ੍ਹਾਂ ਸ਼ੁਰੂ ਕੀਤੀ, ਅੱਜ ਇਹਨਾਂ ਨਾਲ ਪੁੱਛਾਂਗੇ ਵੀ ਤੁਹਾਨੂੰ ਇਹ ਰੁਝਾਨ ਤੁਹਾਡਾ ਕਿਸ ਤਰ੍ਹਾਂ ਇੱਧਰ ਨੂੰ ਆਇਆ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਮੈਡਮ, ਤੁਸੀਂ ਮਸਤੀ ਦੀ ਪਾਠਸ਼ਾਲਾ ਚਲਾ ਰਹੇ ਹੋ।
ਜੀ।
ਇਹ ਤੁਹਾਡਾ ਕਿੱਦਾਂ ਰੁਝਾਨ ਹੋਇਆ ਕਿ ਵੀ ਮੈਂ ਕੰਮ ਇਸ ਪਾਸੇ ਆਵਾਂ? ਕਿਉਂਕਿ ਲੋਕੀ ਘਰ ਸਾਰੇ ਕੰਮ ਰਹੇ ਨੇ, ਦੁਨੀਆ ਆਪਣੇ ਵਾਸਤੇ ਵੀ ਕਰ ਰਹੀ ਹੈ, ਆਪਣੇ ਬੱਚਿਆਂ ਵਾਸਤੇ ਵੀ ਕਰ ਰਹੀ ਹੈ, ਲੇਕਿਨ ਜਿਹੜਾ ਤੁਸੀਂ ਇਹ ਕੰਮ ਕਰ ਰਹੇ ਹੋ, ਇਹ ਇੱਕ ਹਟਕੇ ਕੰਮ ਹੈ। ਇਹਦੇ ਬਾਰੇ ਜ਼ਰਾ ਜਾਣਕਾਰੀ ਦਿਓ।
ਮੈਨੂੰ ਸਮਝ ਨਹੀਂ ਆਉਂਦੀ ਕਿੱਥੋਂ ਸ਼ੁਰੂ ਕਰਾਂ।
ਜੀ।
ਕਿਉਂਕਿ ਇਹ ਬੀਜ ਤਾਂ ਬਿਫੋਰ ਮੈਰਿਜ ਹੀ ਮਨ ਦੇ ਅੰਦਰ ਹੈਗਾ ਸੀ। ਦਾਦਾ ਜੀ ਨੂੰ ਦੇਖਣਾ, ਪਾਪਾ ਨੂੰ ਦੇਖਣਾ। ਪਾਪਾ ਆਰਮੀ 'ਚ ਹੈਗੇ ਸੀ ਮੇਰੇ। ਜੀ। ਐਂਡ ਡਾਕਟਰ ਹੈਗੇ ਸੀ।
ਜੀ।
ਤੇ ਉਸ ਤੋਂ ਬਾਅਦ ਫਿਰ ਬਸ ਸ਼ੌਕ ਬਹੁਤ ਸਨ, ਪਰ ਆਫਟਰ ਪਾਰਟੀਸ਼ਨ ਫੈਮਿਲੀ ਸਟੇਸ਼ਨ ਹੈ ਨਹੀਂ ਸੀ ਆਰਮੀ 'ਚ ਉਦੋਂ। ਜੀ। ਨਹੀਂ ਸੀ ਹੁੰਦੇ। ਤੇ ਅਸੀਂ ਦਾਦਾ ਦਾਦੀ ਕੋਲ ਰਹਿ ਗਏ।
ਜੀ।
ਫਿਰ ਉਹਨਾਂ ਨੇ ਬਸ ਘਰ 'ਚ ਹੀ 35 ਅੱਖਰੀ ਪੜ੍ਹਾ ਕੇ ਬਾਬਾ ਜੀ ਦੀ ਚਰਨੀ ਲਗਾ ਦਿੱਤਾ, ਚਲੋ ਪਾਠ ਕਰੋ।
ਜੀ।
ਬਸ ਨਾ ਬਾਹਰ ਨਿਕਲਣਾ ਬਿਲਕੁਲ। ਉਦੋਂ ਮਾਹੌਲ ਹੀ ਬੜਾ ਅਜੀਬ ਸੀ, ਹੈ ਨਾ?
ਜੀ, ਜੀ, ਬਿਲਕੁਲ, ਬਿਲਕੁਲ।
ਸੋ 17 ਸਾਲ ਦੀ ਸੀ, ਮੇਰੀ ਮੰਗਣੀ ਵੀ ਹੋ ਗਈ।
ਜੀ।
ਔਰ ਵਿਆਹ ਕੇ ਹਰਿਆਣੇ ਚ ਆ ਗਈ।
ਜੀ।
ਫਾਦਰ ਇਨ ਲਾ ਬਹੁਤ ਸਟ੍ਰਿਕਟ ਹੈਗੇ ਸੀ, ਪਰ ਮੇਰੇ ਹਸਬੈਂਡ ਬਹੁਤ ਲੀਨੀਐਂਟ ਪੋਇਟ ਹੈਗੇ ਸਨ।
ਜੀ।
ਹਰਭਜਨ ਸਿੰਘ ਮਸਤ ਉਹਨਾਂ ਦਾ ਨਾਮ ਸੀ।
ਜੀ।
ਪਰ ਠੀਕ ਹੈ, ਉਹ ਵੀ ਹੈਗੇ ਸੀ ਸੇਵਾ ਭਾਵਨਾ ਵਾਲੇ, ਪਰ ਮੇਰੇ ਫਾਦਰ ਇਨ ਲਾ ਨੂੰ ਨਹੀਂ ਸੀ ਚੰਗਾ ਲੱਗਦਾ।
ਜੀ ਹਾਂ, ਨੈਚੁਰਲੀ ਹਰ ਇੱਕ ਦੀ ਨੇਚਰ ਅਲੱਗ-ਅਲੱਗ ਹੁੰਦੀ ਆ ਉਹ।
ਤੇ ਫਿਰ ਜਦੋਂ ਅਸੀਂ 76 ਵਿੱਚ ਪਟਿਆਲੇ ਸ਼ਿਫਟ ਹੋਏ ਨਾ, ਫਾਦਰ ਇਨ ਲਾ ਨੇ ਸਭ ਨੂੰ ਅੱਡ ਕਰਤਾ ਤੇ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਹੁਣ ਤੁਸੀਂ ਮੇਰੀ ਮੰਨ ਲਓ ਤੇ ਆਪਾਂ ਨਾ ਕੋਈ ਐਜੂਕੇਸ਼ਨ ਸੈਂਟਰ 'ਚ ਸ਼ਿਫਟ ਹੋਈਏ।
ਜੀ ਜੀ।
ਉਦੋਂ ਅਸੀਂ ਪਟਿਆਲਾ ਚੂਜ਼ ਕੀਤਾ।
ਜੀ।
ਬਸ ਫਿਰ ਇੱਥੇ ਆਂਦਿਆਂ ਦੁੱਖ ਨਿਵਾਰਨ ਸਾਹਿਬ ਦੇ ਦਰਸ਼ਨ ਹੋਏ।
ਮੈਂ ਇੱਥੇ ਇੱਕ ਗੱਲ ਥੋੜ੍ਹੀ ਰੋਕਣਾ ਚਾਹੁੰਦਾ ਹਾਂ।
ਜੀ, ਜੀ।
ਤੁਹਾਨੂੰ ਟੋਫੀ ਵਾਲੀ ਆਂਟੀ ਕਿਹਾ ਜਾਂਦਾ ਸੀ, ਇਹਦਾ ਮੈਨੂੰ ਜਰਾ ਦੱਸਿਓ ਕਿ ਵੀ ਕਿਉਂ ਕਿਹਾ ਜਾਂਦਾ ਸੀ। ਪਤਾ ਤਾਂ ਹੈ ਮੈਨੂੰ, ਲੇਕਿਨ ਦਰਸ਼ਕ ਜਿਹੜਾ ਸੁਣਨਗੇ ਤੁਹਾਡੇ, ਉਹ ਅੱਛੀ ਗੱਲ ਲੱਗੇਗੀ ਹੋਰ।
ਉਹ ਟੌਫੀਆਂ ਵਾਲੀ ਆਂਟੀ ਇਸ ਤਰ੍ਹਾਂ ਹੋ ਗਈ ਨਾ ਵੀ ਸਾਨੂੰ ਦੁੱਖ ਨਿਵਾਰਨ ਸਾਹਿਬ ਬੜਾ ਨੇੜੇ ਪੈਂਦਾ ਸੀ, ਹੁਣ ਤਾਂ ਫਲਾਈਓਵਰ ਬਣ ਗਿਆ ਨਾ।
ਜੀ।
ਉਦੋਂ ਸਿੰਗਲ ਰੋਡ ਸੀ ਤੇ ਸ਼ਾਮ ਨੂੰ ਅਸੀਂ ਹਸਬੈਂਡ ਵਾਈਫ ਨੇ ਜਾਣਾ ਤੇ ਮੈਂ ਥੈਲਾ ਟੰਗਦੀ ਸੀ, ਕੋਈ ਪਰਸ ਨਹੀਂ ਸੀ ਚੁੱਕਣਾ ਹੁੰਦਾ, ਉਹਦੇ ਹੀ ਟੌਫੀਆਂ ਪਾ ਲੈਣੀਆਂ ਕਿ ਜਿਹੜੇ ਰੋਡ ਸਾਈਡ ਤੇ ਬੱਚੇ ਸਨ ਨਾ, ਤੇ ਉਹਨਾਂ ਨੂੰ ਮੈਂ ਵੰਡਦੀ ਜਾਣਾ, ਕਦੇ ਰਸ ਲੈ ਜਾਣੇ, ਕਦੇ ਬਿਸਕਿਟ, ਕਦੇ ਟੌਫੀਆਂ।
ਜੀ।
ਤੇ ਉਹ ਬੱਚੇ ਫਿਰ ਫਿਕਸ ਟਾਈਮ ਹੁੰਦਾ ਸੀ ਸ਼ਾਮ ਨੂੰ ਗੁਰਦੁਆਰੇ ਜਾਣ ਦਾ, ਤੇ ਬੱਚੇ ਉਡੀਕਣ ਲੱਗ ਗਏ। ਹੌਲੀ ਹੌਲੀ ਉਹ ਮੈਂ ਟੌਫੀਆਂ ਵਾਲੀ ਆਂਟੀ, ਉਹਨਾਂ ਨੇ ਮੇਰਾ ਨਾਂ ਰੱਖ ਦਿੱਤਾ।
Very good.
ਸੋ ਇਸ ਤਰ੍ਹਾਂ ਹੀ ਇੱਕ ਦਿਨ ਇਕੱਠੇ 8-10 ਬੱਚੇ, ਮੈਂ ਕਿਹਾ, "आप पढ़ाई करते हो?" ਕਹਿੰਦੇ, "ਨਹੀਂ ਜੀ।" ਮੈਂ ਕਿਹਾ, "ਪੜ੍ਹੋਗੇ?" ਕਹਿੰਦੇ ਨੇ, "हमारे ਮੰਮੀ ਪਾਪਾ से पूछो।" ਸੋ ਫਿਰ ਮੈਂ ਉਹਨਾਂ ਬੱਚਿਆਂ ਨੂੰ ਲੈ ਕੇ ਉਹਨਾਂ ਦੇ ਘਰਾਂ 'ਚ ਡੋਰ ਟੂ ਡੋਰ ਗਈ।
ਦੇਖੋ ਦਰਸ਼ਕੋ, ਜਿਹੜੀ ਇਹ ਗੱਲ ਕਹਿ ਰਹੇ ਨੇ ਨਾ, ਇਹ ਬੱਚੇ ਕਿਹੜੇ ਨੇ? ਇਹ ਬੱਚੇ ਉਹ ਉਹਨਾਂ ਦੀ ਗੱਲਾਂ ਕਰ ਰਹੇ ਨੇ ਕਿ ਜਿਹੜੇ ਕਿ ਆਪਣੇ ਘਰਾਂ 'ਚ ਸਫਾਈ ਕਰਦੇ ਨੇ, ਉਹਨਾਂ ਦੇ ਬੱਚੇ ਨੇ, ਲੋੜਵੰਦ ਨੇ, ਇਹ ਉਹਨਾਂ ਦੀ ਗੱਲ ਕਰ ਰਹੇ ਨੇ।
ਲੋੜਵੰਦ।
ਤੇ ਉਹ ਬੱਚੇ ਜਦ ਤੁਸੀਂ ਸ਼ੁਰੂ ਕਰੇ, ਤੁਹਾਡੇ ਕੋਲ ਪਹਿਲੇ ਬੱਚੇ ਕਿੰਨੇ ਕੁ ਆਏ ਸੀ ਤੁਹਾਡੇ ਕੋਲ?
ਸੱਤ ਬੱਚੇ।
ਸੱਤ ਬੱਚੇ ਆਏ ਸੀ।
ਮੈਂ ਘਰੋਂ ਇੱਕ ਚੇਅਰ ਚੁੱਕੀ ਜੀ, ਪਲਾਸਟਿਕ ਦੀ, ਦੋ ਪੁਰਾਣੀਆਂ ਚਾਦਰਾਂ ਲਈਆਂ ਤੇ ਟ੍ਰੇਨ ਲਾਈਨ ਦੇ ਨਾਲ ਹੀ ਨਾ ਬਹੁਤ ਵੱਡੀ ਕੋਠੀ ਸੀ, 5-6 ਹਜ਼ਾਰ ਗਜ਼ ਦੀ ਕੋਠੀ ਸੀ। ਬਾਅਦ ਵਿੱਚ ਪਤਾ ਲੱਗਾ ਐਡਵੋਕੇਟ ਦੀ ਕੋਠੀ ਸੀ। ਮੈਂ ਉਹਨਾਂ ਦੇ ਫੁੱਟਪਾਥ ਤੇ ਬੈਠ ਗਈ ਬੱਚਿਆਂ ਨੂੰ ਪੜ੍ਹਾਉਣ।
Very good.
ਤੇ ਇਨ ਬਿਟਵੀਨ ਅਜੇ ਸ਼ੁਰੂ ਕੀਤਾ ਹੀ ਸੀ ਤੇ ਫਲਾਈਓਵਰ ਸ਼ੁਰੂ ਹੋ ਗਿਆ ਬਣਨਾ। ਫਿਰ ਮੈਂ ਤਾਂ ਬਹੁਤ ਡਰ ਗਈ, ਮੈਂ ਕਿਹਾ ਪਤਾ ਨਹੀਂ ਹੁਣ ਕੀ ਹੋਏਗਾ। ਤੇ ਫਿਰ ਮੈਂ ਉਹ ਕੋਠੀ ਨੂੰ ਨੌਕ ਕੀਤਾ, ਮੈਂ ਕਿਹਾ ਦੇਖਾਂ ਸਹੀ ਕੌਣ ਨੇ, ਅਗਰ ਮੇਰੀ ਹੈਲਪ ਕਰ ਦੇਣ ਤਾਂ। ਮੈਂ ਖੜਕਾਇਆ ਕੁੰਡਾ ਤੇ ਅੰਦਰੋਂ ਪਿਆਰੀ ਜਿਹੀ ਬੱਚੀ ਨਿਕਲੀ ਤੇ ਕਹਿੰਦੀ, "ਦੱਸੋ ਜੀ।" ਮੈਂ ਕਿਹਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਮੇਰਾ ਛੋਟਾ ਜਿਹਾ ਉਪਰਾਲਾ ਸੀ, ਅਗਰ ਤੁਸੀਂ ਸਾਥ ਦਿਓ ਤੇ। ਕਹਿਣ ਲੱਗੀ, "ਆਂਟੀ, ਇੰਨੀ ਅੱਛੀ ਗੱਲ, ਮੈਂ ਤੁਹਾਡੇ ਨਾਲ ਹਾਂ।" ਜੀ। ਉਹ ਮੇਰਾ ਹੌਸਲਾ ਵੱਧ ਗਿਆ। ਫਿਰ ਉਹਨਾਂ ਨੇ ਸਾਨੂੰ ਆਪਣੀ ਕੋਠੀ ਦੇ ਅੰਦਰ ਜਗ੍ਹਾ ਦੇ ਦਿੱਤੀ। 5-6 ਹਜ਼ਾਰ ਗਜ਼ 'ਚ ਕੋਠੀ ਸੀ।
Very good.
ਹਾਂ, ਬਹੁਤ ਵੱਡੀ ਕੋਠੀ, ਹਰਿਆਲੀ, ਫਾਊਂਟੇਨ ਲੱਗੇ ਹੋਏ। ਸੋ ਜਦ ਤੱਕ 2 ਸਾਲ ਲੱਗ ਗਏ ਸੀ ਫਲਾਈਓਵਰ ਬਣਨ ਵਿੱਚ। ਜੀ। ਅਸੀਂ ਉਹਨਾਂ ਦੀ ਕੋਠੀ 'ਚ ਹੀ ਰਹੇ।
ਦਰਸ਼ਕੋ, ਇੱਕ ਗੱਲ ਮੈਂ ਨਾਲ ਨਾਲ ਦੱਸਣ ਜਾਵਾਂਗਾ, ਇਹ ਫਲਾਈਓਵਰ ਦੀ ਗੱਲ ਕਰ ਰਹੇ ਨੇ, 21 ਨੰਬਰ ਫਾਟਕ ਪਟਿਆਲਾ ਦੀ ਗੱਲ ਕਰ ਰਹੇ ਨੇ ਇਹ, ਕਿ ਉੱਥੇ ਪੁਲ ਦੇ ਥੱਲੇ ਤੁਸੀਂ ਦੇਖੋ ਵੀਡੀਓ ਵਿੱਚ, ਤੁਹਾਨੂੰ ਵੀਡੀਓ ਵੀ ਦਿਖਾਵਾਂਗੇ ਉਹਦੀ ਫਲਾਈਓਵਰ ਦੀਆਂ, ਉੱਥੇ ਇਹਦਾ ਸਕੂਲ ਚੱਲ ਰਿਹਾ ਇਹਨਾਂ ਦਾ। ਤੇ ਜਦੋਂ ਤੁਹਾਡਾ ਫਲਾਈਓਵਰ ਬਣ ਗਿਆ, ਫਿਰ ਕਿਸ ਤਰ੍ਹਾਂ ਤੁਸੀਂ ਉਹ ਸ਼ਿਫਟ ਕਿੱਦਾਂ ਕੀਤਾ ਉੱਧਰ?
ਬਸ ਇਹੀ ਸੋਚਿਆ, ਪਹਿਲੇ ਇੱਕ ਮੇਅਰ ਦੀ ਕੋਠੀ ਹੈ ਉੱਥੇ।
ਹਾਂਜੀ, ਹਾਂ।
ਉਹਨਾਂ ਦੇ ਸਾਹਮਣੇ ਬੈਠੇ। ਫਿਰ ਮੈਂ ਕਿਹਾ ਨਹੀਂ, ਇੱਥੇ ਤਾਂ ਆਵਾਜਾਈ ਬੜੀ ਹੈਗੀ ਹੈ, ਜੀ, ਜੀ। ਤੇ ਅਸੀਂ ਡਿਸਟਰਬ ਹੋਵਾਂਗੇ, ਨਾਲੇ ਮੇਅਰ ਦੇ ਕੋਠੀ ਦੇ ਸਾਹਮਣੇ ਉਂਝ ਵੀ। ਫਿਰ ਅਸੀਂ ਸੋਚ ਸੋਚ ਕੇ ਡੈਡ ਐਂਡ ਲੈ ਲਿਆ ਕਿ ਉੱਥੇ ਸਾਨੂੰ ਡਿਸਟਰਬੈਂਸ ਨਹੀਂ ਹੋਏਗੀ।
ਉੱਥੇ ਫਿਰ ਸ਼ੁਰੂ ਕਰਿਆ।
ਹਾਂਜੀ, ਫਿਰ ਪਰਮਾਤਮਾ ਨੇ ਛੱਤ ਵੀ ਦੇ ਦਿੱਤੀ, ਬੈਠਣ ਨੂੰ ਜਗ੍ਹਾ ਵੀ ਦੇ ਦਿੱਤੀ। ਜੀ। ਫਿਰ ਇੱਕ ਦੋ ਫਰੈਂਡਸ ਨੂੰ ਕਿਹਾ, ਕਿਸੇ ਨੇ ਟਾਟ ਭੇਜ ਦਿੱਤੇ, ਕਿਸੇ ਨੇ ਦੋ ਕੁਰਸੀਆਂ ਦੇ ਦਿੱਤੀਆਂ। ਇਸ ਤਰ੍ਹਾਂ ਕਰਕੇ ਮੇਰਾ ਕਾਰਵਾਂ ਸ਼ੁਰੂ ਹੋ ਗਿਆ। ਫਿਰ ਲੋਕ ਵੀ ਨਾਲ ਜੁੜਨ ਲੱਗ ਗਏ ਵੀ ਇਹ ਤਾਂ ਸੱਚੀ ਮੁੱਚੀ। ਉਹਨਾਂ ਪਹਿਲੇ ਹੱਸਦੇ ਹੁੰਦੇ ਸੀ ਲੋਕ, ਲੈ ਸੜਕ ਤੇ ਬੈਠੀ ਹੈ, ਕੋਈ ਗੱਲ ਹੈਗੀ ਹੈ? ਪਰ ਮੈਂ ਬੱਚਿਆਂ ਨੂੰ ਨਹੀਂ ਸੀ ਦੱਸਿਆ, ਕਿਉਂਕਿ ਬੱਚੇ ਨਾ ਪਸੰਦ ਕਰਦੇ।
ਬੱਚੇ ਕਿੰਨੇ ਸੀ ਤੁਹਾਡੇ ਟੋਟਲ ਆਪਾਂ ਇਹਦੇ?
ਉਦੋਂ ਸੱਤ ਬੱਚੇ ਸ਼ੁਰੂ ਹੋਏ ਸੀ, ਫਿਰ ਤਾਂ ਜੁੜਨੇ ਸ਼ੁਰੂ ਹੋ ਗਏ ਬੱਚੇ।
ਕਿੰਨੇ ਹੋ ਗਏ ਸੀ ਤੁਹਾਡੇ?
ਉਹ ਕੋਵਿਡ ਤੋਂ ਪਹਿਲੇ 150 ਬੱਚਾ ਸੀ।
150 ਬੱਚਾ।
ਹਾਂਜੀ, ਹਾਂਜੀ।
150 ਬੱਚਿਆਂ ਨੂੰ ਪੜ੍ਹਾਉਣਾ, ਉਹਨਾਂ ਦੀ ਫੀਸਾਂ, ਉਹਨਾਂ ਨੂੰ ਖਾਣ ਪੀਣ ਦਾ, ਉਹਨਾਂ ਖੇਡਣ ਦਾ। ਔਰ ਇੱਥੇ ਵੀ ਦੱਸਦਾ, ਮੈਂ ਕੱਲ੍ਹ ਵੀ ਦੇਖ ਰਿਹਾ ਸੀ ਤੁਹਾਡੇ ਉੱਥੇ।
ਹਾਂਜੀ।
ਉੱਥੇ ਬੱਚਿਆਂ ਵਾਸਤੇ ਤੁਸੀਂ ਖੇਡਣ ਵਾਸਤੇ ਵੀ ਜਿਵੇਂ ਝੂਲੇ ਲਾਏ ਹੋਏ ਨੇ।
ਹਾਂ, ਉਹ ਤਾਂ ਫਿਰ ਹੁਣ ਦੀ ਜਦੋਂ ਪਰਨੀਤ ਕੌਰ ਜੀ ਆਏ ਨਾ ਇੱਕ ਦਿਨ, ਨੁੱਕੜ ਨਾਟਕ ਹੋਣਾ ਸੀ, ਮੈਨੂੰ ਨਹੀਂ ਸੀ ਪਤਾ ਕੀ ਹੁੰਦਾ ਹੈ ਨੁੱਕੜ ਨਾਟਕ।
ਜੀ, ਜੀ, ਜੀ। ਜੀ।
ਤੇ ਨਾਲ ਡੀਸੀ ਤੇ ਸਾਰੇ, ਪਰਨੀਤ ਦੀ ਬੇਟੀ ਬੀਬਾ ਜੀ।
ਜੀ ਜੀ।
ਨਾਲ ਬੀਬਾ ਜੀ ਸਨ। ਇੰਝ ਹੀ ਜਿਵੇਂ ਤੁਸੀਂ ਬੈਠੇ ਹੋ, ਬੀਬਾ ਜੀ ਬੈਠੀ ਸੀ ਤੇ ਮੈਂ ਐਵੇਂ ਹੀ ਮੇਰੇ ਦਿਲ ਚੋਂ ਨਿਕਲ ਗਿਆ, ਮੈਂ ਕਿਹਾ, "ਬੀਬਾ ਜੀ, ਬੱਚੇ ਰਾਜੇ ਦਾ ਸ਼ਹਿਰ ਹੋਵੇ ਤੇ ਸਾਨੂੰ," ਮੈਂ ਕਿਹਾ, "ਇੰਨੇ ਸਾਲ ਹੋ ਗਏ ਨੇ ਸੜਕ ਤੇ ਬੈਠਿਆਂ।" ਕਹਿੰਦੀ, "ਹੈਂ ਆਂਟੀ, ਮੈਨੂੰ ਪਤਾ ਹੀ ਨਹੀਂ ਸੀ।" ਉਸਨੇ ਵਿਦਇਨ ਵੀਕ ਸਾਰੀ ਬਾਊਂਡਰੀ ਸਾਨੂੰ ਬਣਵਾ ਦਿੱਤੀ।
Very good. Naturally ਜਦੋਂ ਆਪਾਂ ਕੋਈ ਅੱਛਾ ਕੰਮ ਕਰਦੇ ਹਾਂ ਤਾਂ ਨੈਚੁਰਲੀ ਪਬਲਿਕ ਜੁੜਦੀ ਹੈ।
ਫੇਰ ਤੇ ਲੋਕੀ ਜੁੜਨ ਹੀ ਲੱਗ ਗਏ ਫਿਰ।
ਇਹ ਤੁਹਾਡੇ ਜਿਹੜੇ ਸੰਸਥਾ ਤੁਸੀਂ ਚਲਾ ਰਹੇ ਹੋ, ਇਹ ਤੇ ਲੱਗਿਆ ਤੁਸੀਂ ਇਕੱਲੇ ਸੀਗੇ?
ਜੀ, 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 ਅਕੇਲੇ।
ਹੁਣ ਕਿੰਨੇ ਕੁ ਹੈਗੇ ਤੁਹਾਡੇ ਨਾਲ, ਜਿਵੇਂ ਆਪਾਂ ਕਹਿ ਸਕਦੇ ਹਾਂ ਤੁਹਾਡੀ ਟੀਮ ਦੇ ਨਾਲ ਆਪਾਂ ਜਿਹੜੇ
ਦੇਖੋ, 10-12 ਤੇ ਹੈਗੇ ਹੀ ਨੇ।
10-12 ਹੈਗੇ।
ਜਿਵੇਂ ਸਤੀਸ਼ ਵਰਮਾ ਜੀ ਹੋ ਗਏ, ਉਹ ਆਫ ਐਂਡ ਔਨ ਆਉਂਦੇ ਨੇ।
ਜੀ ਜੀ।
ਪ੍ਰੇਮ ਗੋਇਲ ਸਾਹਿਬ ਹੈਗੇ ਨੇ, ਇੱਕ ਬੱਚਾ ਬਹੁਤ ਹੀ ਟੈਲੈਂਟਡ ਹੈਗਾ, ਪਰਮਜੀਤ ਅਗਰਵਾਲ, ਉਹ ਵੀ ਜੁੜਿਆ, ਉਹ ਹੁਣ ਕੱਲਾ ਹੀ ਚੱਲਿਆ ਮਿਸ਼ਨ ਤੇ, ਪੰਜਾਬ ਨਸ਼ਾ ਮੁਕਤੀ।
Very good.
ਔਰ ਵੈਰੀ ਲਰਨਡ ਬੁਆਏ।
ਤੇ ਇਹ ਤੁਹਾਡੇ ਜਿਹੜੇ ਤੁਸੀਂ ਟੀਮ ਤੁਹਾਡੀ ਹੈਗੀ ਹੈ, ਇਹ ਤੁਸੀਂ ਕੋਈ ਆਪਣਾ ਇਵੈਂਟਸ ਵੀ ਕਰਾਉਂਦੇ ਹੋ ਬੱਚਿਆਂ ਨੂੰ?
ਮੈਂ ਤਾਂ ਜੀ ਦੇਖੋ, ਮੇਰਾ ਹਰ ਬੱਚਾ ਸਕੂਲ ਗੋਇੰਗ ਹੈ। ਮੇਰਾ ਏਮ ਹੀ ਇਹੀ ਹੈ ਕਿ ਉਹਨਾਂ ਨੂੰ ਬੇਸਿਕ ਐਜੂਕੇਸ਼ਨ ਦੇ ਕੇ ਉਹਨਾਂ ਨੂੰ ਸਕੂਲ, ਸਰਕਾਰੀ ਸਕੂਲ 'ਚ। ਮੈਂ ਕਹਿੰਦੀ ਹਾਂ ਗਵਰਨਮੈਂਟ ਇੰਨੀਆਂ ਫੈਸਿਲਿਟੀਜ਼ ਦਿੰਦੀ ਹੈ, ਉਹਨੂੰ ਅਵੇਲ ਕਰੋ।
ਬਿਲਕੁਲ, ਬਿਲਕੁਲ।
ਸੋ ਪੜ੍ਹਾਈ ਤੋਂ ਸਵੇਰੇ ਕਰ ਆਉਂਦੇ ਨੇ। ਜੀ। ਸ਼ਾਮ ਨੂੰ ਮੈਂ ਰੱਖਿਆ ਹੁਣ ਟਾਈਮ 1.5-2 ਘੰਟੇ, ਕਿਉਂਕਿ ਅਗਰ ਸ਼ਾਮ ਨੂੰ ਵੀ ਮੈਂ ਉਹੀ ਪੜ੍ਹਾਈ ਲੈ ਕੇ ਬੈਠ ਗਈ, ਦੌੜ ਜਾਣਗੇ ਪੜ੍ਹਾਈ ਤੋਂ।
ਬਿਲਕੁਲ, ਬਿਲਕੁਲ।
ਕਿਉਂਕਿ ਇਹਨਾਂ ਦੇ ਘਰ ਦਾ ਮਾਹੌਲ ਹੀ ਨਹੀਂ ਹੈ ਐਜੂਕੇਸ਼ਨ ਦਾ। ਜੀ। ਤੇ ਇਹਨਾਂ ਨੂੰ ਪਿਆਰ ਪਿਆਰ ਦੇ ਵਿੱਚ, ਮਸਤੀ ਮਸਤੀ ਦੇ ਵਿੱਚ, ਜੀ, ਫਿਰ ਅਸੀਂ ਉਹਨਾਂ ਨੂੰ ਅੱਛੀਆਂ ਗੱਲਾਂ।
ਤੁਸੀਂ ਮਸਤੀ ਮਸਤੀ ਬੋਲੀ, ਤੇ ਜਿਵੇਂ ਤੁਸੀਂ ਕਿਹਾ ਤੁਹਾਡਾ ਹਸਬੈਂਡ ਰਾਈਟਰ ਸੀ, ਉਹਦੇ ਪਿੱਛੇ ਮਸਤ ਲਿਖਦੇ ਸੀ ਉਹ, ਤੇ ਇਹ ਮਸਤ ਤੋਂ ਮਸਤੀ ਦੀ ਪਾਠਸ਼ਾਲਾ ਕਿਸ ਤਰ੍ਹਾਂ ਬਣੀ?
ਨਹੀਂ, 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 ਇਹ ਉਹਦੇ ਨਾਲ ਲਿੰਕਡ ਨਹੀਂ ਹੈ।
ਨਹੀਂ ਹੈ ਉਹਦੇ ਨਾਲ।
ਇੱਕ ਦਿਨ ਨਾ ਮੈਂ ਇਸ ਤਰ੍ਹਾਂ ਹੀ ਮਸਤੀ ਕਰਾ ਰਹੀ ਸੀ ਬੱਚਿਆਂ ਨਾਲ। ਜੀ। ਮੈਂ ਉਹਨਾਂ ਨੂੰ ਨਾ ਪੋਇਟਰੀ ਹੋ ਗਈ, ਗੀਤ ਹੋ ਗਿਆ, ਨੈਸ਼ਨਲ ਐਂਥਮ ਹੋ ਗਈ, ਜਾਂ ਛੋਟੀਆਂ ਛੋਟੀਆਂ, ਜੀ। ਊੜਾ ਉੱਠ ਸਵੇਰੇ ਜਾਗ, ਐੜਾ ਆਲਸ ਨੀਂਦ ਤਿਆਗ, ਮਤਲਬ ਰਿਦਮ ਦੇ ਵਿੱਚ। ਜੀ। ਤੇ ਉੱਤੋਂ ਸਤੀਸ਼ ਵਰਮਾ ਜੀ ਆ ਗਏ। ਜੀ। ਪੰਜਾਬੀ ਯੂਨੀਵਰਸਿਟੀ ਦੇ, ਜੀ, ਜੀ। ਉਦੋਂ ਹੈੱਡ ਹੁੰਦੇ ਸੀ। ਜੀ। ਤੇ ਬੜੇ ਖੁਸ਼ ਹੋਏ ਦੇਖ ਕੇ ਤੇ ਕਹਿੰਦੇ, "ਮੈਡਮ, ਇਸ ਨੂੰ ਨਾ ਕੋਈ ਹੁਣ ਨਾਮ ਦਿਓ, ਬਹੁਤ ਹੋ ਗਿਆ।" ਜੀ। ਮੈਂ ਕਿਹਾ, "ਨਾਮ ਕੀ ਦੇਣਾ ਹੈ?" ਜੀ। ਮੈਨੂੰ ਨਹੀਂ ਸੀ ਪਤਾ ਕਿ ਵਾਹਿਗੁਰੂ ਇੱਥੋਂ ਤੱਕ ਪਹੁੰਚਾ ਦੇਣਗੇ। ਮੈਂ ਕਿਹਾ, "ਸਤੀਸ਼, ਤੂੰ ਹੀ ਦੇ ਦੇ ਨਾਮ ਮੈਨੂੰ ਬੱਚਿਆਂ ਵਰਗਾ।" ਜੀ। ਕਹਿੰਦੇ, "ਫਿਰ ਆਂਟੀ, ਮਸਤੀ ਦੀ ਪਾਠਸ਼ਾਲਾ ਹੀ ਰੱਖ ਦਿਓ।" ਜੀ। ਇਹ ਸਾਡੀ ਮਸਤੀ ਦੀ ਪਾਠਸ਼ਾਲਾ।
ਦੇਖੋ, ਮਸਤੀ ਦੀ ਪਾਠਸ਼ਾਲਾ ਸ਼ਬਦ ਕਹਿਣਾ ਕਿੰਨਾ ਸੌਖਾ ਹੈ, ਲੇਕਿਨ ਉਸ ਨੂੰ ਰਨ ਕਰਨਾ, ਉਸ ਨੂੰ ਚਲਾਉਣਾ ਕਿੰਨਾ ਔਖਾ ਹੈ। ਜੋ ਇਹ ਕਰ ਰਹੇ ਨੇ ਇਸ ਟਾਈਮ, ਇਹ ਇਹਨਾਂ ਨੂੰ ਪਤਾ। ਔਰ ਤੁਹਾਡੇ ਹੋਰ ਵੀ ਕੁਝ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਜੇ ਬੀਬਾ ਜੀ ਦਾ ਨਾਂ ਲਿਆ, ਕੋਈ ਹੋਰ ਵੀ ਤੁਹਾਡੇ ਸੰਸਥਾਵਾਂ ਆ ਕੇ ਕੋਈ ਹੈਲਪ ਕਰਦੀਆਂ ਕਿ ਕੁਝ?
ਹਾਂਜੀ। ਜੀ। ਦੇਖੋ, ਇੱਕ ਅੱਛਾ ਪਲੇਟਫਾਰਮ ਮਿਲ ਗਿਆ ਸਾਨੂੰ। ਜੀ। ਹੁਣ ਉਸ ਪਲੇਟਫਾਰਮ ਦਾ ਤਾਂ ਸਾਰੇ ਖੁਸ਼ ਹੋ ਕੇ ਆਉਂਦੇ ਨੇ। ਬਿਲਕੁਲ। ਹਰ ਸੰਸਥਾ ਆਂਦੀ ਏ, ਆਪਣਾ ਬੈਨਰ ਲਗਾਇਆ, ਬੱਚਿਆਂ ਨੂੰ ਟਰੀਟ ਦਿੱਤੀ। ਜੀ। ਜੇ ਉਹਨਾਂ ਦਾ ਦਿਲ ਕਰੇ ਤਾਂ ਥੋੜ੍ਹਾ ਬਹੁਤਾ ਦੇ ਜਾਣ, ਨਹੀਂ ਤੇ ਮੇਰੀ ਕੋਈ ਇੰਨਾ ਡਿਮਾਂਡ ਨਹੀਂ। ਹਾਲਾਂਕਿ ਮੈਂ ਹੱਸਦੀ ਹੁੰਦੀ ਹਾਂ ਕਿ ਆਏ ਹੋ ਕੀ ਲਿਆਏ ਹੋ, ਜਾਓਗੇ ਕੀ ਦੇ ਜਾਓਗੇ।
ਜੀ, ਬਿਲਕੁਲ, ਬਿਲਕੁਲ। ਨੈਚੁਰਲੀ ਬੱਚਿਆਂ ਵਾਸਤੇ ਜਿਹੜੇ ਉਹ ਬੱਚੇ ਜਿਹੜੇ ਚੀਜ਼ਾਂ ਨਹੀਂ
ਕਿਉਂਕਿ ਮੈਂ ਨਾ ਰਜਿਸਟਰਡ ਨਹੀਂ ਕਰਾਈ। ਜੀ। ਲੜਾਈਆਂ ਰਜਿਸਟਰ ਹੁੰਦੀਆਂ ਨੇ। ਜੀ। ਮਿਨੀਮਮ ਸੱਤ ਬੰਦੇ ਚਾਹੀਦੇ ਨੇ, 11 ਬੰਦੇ, ਜੇ ਇੱਕ ਵੀ ਵਿੱਚੋਂ ਕੱਬਾ ਆ ਗਿਆ ਨਾ, ਇੱਕ ਮਛਲੀ ਜਲ ਗੰਦਾ।
ਜੀ, ਜੀ। ਜੀ, ਬਿਲਕੁਲ।
ਨਾਲੇ ਫਿਰ ਮੇਰੀ ਮਸਤੀ ਗੁਆਚ ਜਾਣੀ ਸੀ।
ਜੀ, ਬਿਲਕੁਲ ਜੀ।
ਹੈ ਨਾ, ਤੁਸੀਂ ਸੀਏ ਰੱਖੋ, ਹਿਸਾਬ ਕਿਤਾਬ ਰੱਖੋ, ਮੈਂ ਹੁਣ ਇਸ ਉਮਰ 'ਚ ਕੀ ਹਿਸਾਬ ਕਰਨੀ ਸੇਵਾ।
ਜੀ, ਬਿਲਕੁਲ ਜੀ।
ਤੇ ਉਹਦੇ ਵਿੱਚ ਹਿਸਾਬ ਕਿਤਾਬ ਦਾ ਤਾਂ ਕੋਈ ਕੰਮ ਨਹੀਂ ਨਾ ਹੈਗਾ।
ਜਿਹੜਾ ਹੁਣ ਤੁਸੀਂ ਨਾਲ ਇੱਕ ਮੈਂ ਦੇਖ ਰਿਹਾ ਸੀਗਾ ਕਿ ਤੁਸੀਂ ਛੋਟਾ ਨਾ ਨਾਲ ਛੋਟਾ ਫੁੱਲ ਬੂਟੇ ਲਾਏ ਹੋਏ ਨੇ, ਤੇ ਉਹ ਤੁਸੀਂ ਆਪ ਤਿਆਰ ਕਰਦੇ ਜਾਂ ਸਰਕਾਰ ਕੰਮ ਕਰਾ ਰਹੀ ਆ ਉਹ?
ਨਾ ਜੀ ਨਾ, ਨਾ ਜੀ ਨਾ। ਉਹ ਤਾਂ ਬੜੀ ਅਜੀਬ ਕਹਾਣੀ, ਵਾਹਿਗੁਰੂ ਹੀ ਮੇਰੇ ਨਾਲ ਸਹਾਈ ਹੋ ਰਿਹਾ, ਪਰਮਾਤਮਾ ਸਹਾਈ ਹੋ ਰਿਹਾ। ਕਿਉਂਕਿ ਜਦੋਂ ਬਾਊਂਡਰੀ ਬਣ ਗਈ ਤੇ ਸਿਵਲ ਸਰਜਨ ਆਈ, ਲੇਡੀ ਸੀ।
ਜੀ, ਜੀ।
ਤੇ ਉਹਨੇ ਪਹਿਲੇ ਸੜਕ ਦੇਖੀ ਹੋਈ ਸੀ। ਜੀ। ਜਦੋਂ ਇੱਕ ਦੋ ਕੈਂਪ ਲੱਗੇ ਸੀ ਨਾ, ਤੇ ਉਸ ਦਿਨ ਆਈ, ਕਹਿੰਦੀ, "ਹਾਂ ਮਸਤ ਆਂਟੀ, ਇਹ ਤਾਂ ਮਸਤੀ ਦਾ ਵਿਹੜਾ ਬਣ ਗਿਆ।" ਜੀ। ਸੋ ਸਾਨੂੰ ਮਸਤੀ ਦਾ ਵਿਹੜਾ ਨਾਮ ਮਿਲ ਗਿਆ।
Very good.
Doctor Gurmeet ਜੀ ਨੇ ਤੇ ਸੜਕ ਦੇ ਕਿਨਾਰੇ ਨਾ ਬਾਹਰ ਨਿਕਲਦਿਆਂ ਹੀ ਭੰਗ ਬੜੀ ਉੱਗੀ ਹੋਈ ਸੀ।
ਜੀ, ਜੀ।
ਤੇ ਸਾਡੇ ਇੰਡੀਅਨਸ ਦੀ ਆਦਤ ਹੈ ਕਿ ਜਿੱਥੇ ਵੀ ਖਾਲੀ ਜਗ੍ਹਾ ਵੇਖੀ, ਅਸੀਂ ਕੂੜਾ ਸੁੱਟ ਸੁੱਟ ਕੇ ਉੱਥੇ ਹੀ ਰੂੜੀ ਬਣਾ ਦਿੰਦੇ ਹਾਂ। ਜੀ। ਤੇ ਵੈਸੇ ਵੀ ਨਹੀਂ ਸੀ ਦੇਖਣ 'ਚ ਅੱਛੀ ਲੱਗਦੀ, ਸਮੈਲ ਵੀ ਆਣੀ। ਤੇ ਮੈਂ ਕਿਹਾ, ਆਪਾਂ ਸਾਰੇ ਕਹਿੰਦੇ ਨੇ ਪੌਦੇ ਲਗਾਓ, ਪੌਦੇ ਲਗਾਓ, ਪੌਦੇ ਲਗਾਉਣ ਲਈ ਪਹਿਲੇ ਜਗ੍ਹਾ ਤੇ ਬਣਾਓ।
ਬਿਲਕੁਲ, ਬਿਲਕੁਲ।
ਪੌਦਾ ਆ ਕੇ ਲਗਾ ਦੇਣਾ ਬਹੁਤ ਸੌਖਾ ਹੈ। ਬਿਲਕੁਲ। ਸਭ ਤੋਂ ਸੌਖਾ ਹੈ।
ਬਿਲਕੁਲ, ਉਹਨੂੰ ਸੰਭਾਲਣਾ ਔਖਾ ਬਹੁਤ।
ਉਸ ਨੂੰ ਜਗ੍ਹਾ ਦਿਓ ਪਹਿਲੇ।
ਬਿਲਕੁਲ।
ਪਹਿਲੇ ਜਗ੍ਹਾ ਦਿਓ ਉਸ ਨੂੰ। ਤੇ ਫਿਰ ਉਹ ਨਾ ਸਾਡੇ ਕੋਲ ਟਰੈਕ ਸੀ ਛੋਟਾ ਜਿਹਾ, ਮਨ ਚ ਆਇਆ, ਪਤਾ ਨਹੀਂ ਇਹ ਆਪਣੇ ਆਪ ਹੀ ਆਂਦਾ ਹੈ। ਤੇ ਅਸੀਂ ਉਸ ਨੂੰ ਜੀ ਰੂੜੀ ਹੌਲੀ ਹੌਲੀ ਚੁੱਕੀ ਤੇ ਇੱਕ ਟਰਾਲੀ ਮਿੱਟੀ ਦੀ 3500 ਦੀ, ਤਿੰਨ ਟਰਾਲੀਆਂ ਤੇ ਮਿੱਟੀ ਪਾਈ। ਜੀ। ਮੈਨੂੰ ਨਹੀਂ ਸੀ ਪਤਾ ਵੀ ਇੰਨਾ ਐਕਸਪੈਂਸਿਵ ਹੋਏਗਾ, ਕਦੀ ਇਹੋ ਜਿਹੇ ਕੰਮ ਕੀਤੇ ਨਹੀਂ ਸੀ। ਤੇ ਬਸ ਹੌਲੀ ਹੌਲੀ ਫਿਰ ਮੈਂ ਉਹਨੂੰ ਲੈਵਲ ਕੀਤਾ, ਫਿਰ ਡੀਸੀ ਸਾਹਿਬ ਤੋਂ ਓਪਨਿੰਗ ਕਰਵਾਈ ਮੈਂ।
Very good. ਇੱਕ ਮੈਂ ਤੁਹਾਡੇ ਇਹ ਦੇਖ ਰਿਹਾ ਸੀ ਫੋਟੋ ਸਟੇਟ ਅਵਾਰਡ ਦੀ।
ਜੀ, ਜੀ, ਜੀ।
ਇਹ ਤੁਹਾਨੂੰ ਸਟੇਟ ਅਵਾਰਡ ਕਿਸ ਤਰ੍ਹਾਂ ਮਿਲਿਆ ਫਿਰ ਤੁਹਾਨੂੰ ਇਹ? ਇਹ ਤੁਹਾਡੇ ਜਿਹੜੇ ਤੁਸੀਂ ਹੁਣ ਤੱਕ ਜਿਹੜੇ ਕੰਮ ਕਰੇ, ਕਿਉਂਕਿ ਨੈਚੁਰਲੀ ਹਾਂ, ਨੈਚੁਰਲੀ ਹੁੰਦਾ ਜਦੋਂ ਕੰਮ ਕਰਦੇ ਹਾਂ, ਆਪਾਂ ਸੋਚਦੇ ਹਾਂ ਮੈਂ ਕੰਮ ਕਰ ਰਿਹਾ, ਲੇਕਿਨ ਸਮਾਜ ਦੇ ਵਿੱਚ ਉਹਦਾ ਪਤਾ ਲੱਗਦਾ ਹੁੰਦਾ ਕਿ ਸਮਾਜ 'ਚ ਕੰਮ ਹੋ ਰਿਹਾ।
ਪਤਾ ਨਹੀਂ ਕਿਸੇ ਦੀ ਨਜ਼ਰ ਪੈ ਗਈ।
ਤੇ ਇਹ ਸਟੇਟ ਅਵਾਰਡ ਤੁਹਾਨੂੰ ਇਹ ਜਿਹੜੇ ਤੁਹਾਡੇ ਜੋ ਵੀ ਤੁਸੀਂ ਆਪਣੀਆਂ ਸੰਸਥਾ ਵੱਲੋਂ ਜਾਂ ਹੋਰ ਕੰਮ ਕਰ ਰਹੇ ਹੋ, ਉਹਦੇ ਵੱਲੋਂ ਤੁਹਾਨੂੰ ਮਿਲਿਆ ਗਿਆ?
ਹਾਂਜੀ, ਜੀ, ਜੀ। ਹੈ ਤਾਂ ਸਾਰੀ ਮਸਤੀ ਦੀ ਪਾਠਸ਼ਾਲਾ ਦੀ ਬਰਕਤ ਹੈ ਜੀ, ਹੋਰ ਮੈਨੂੰ ਕੁਛ ਨਹੀਂ ਆਂਦਾ। ਮੈਂ ਤਾਂ ਆਪ ਖੁਦ ਵੀ, ਮੈਂ ਸਕੂਲ ਦਾ ਕਦੀ ਮੂੰਹ ਨਹੀਂ ਦੇਖਿਆ।
Very good. ਦੇਖੋ, ਹੁਣ ਜਿਵੇਂ ਮਸਤੀ ਦੀ ਪਾਠਸ਼ਾਲਾ ਦੀ ਗੱਲ ਕਰੀ ਇਹਨਾਂ ਨੇ ਕਿ ਸਾਰਾ ਕੁਝ ਮਸਤੀ ਦੀ ਪਾਠਸ਼ਾਲਾ ਦਾ ਹੈ। ਸੋ ਇਹ ਜਿਹੜਾ ਕਾਰਜ ਕਰ ਰਹੇ ਨੇ ਇਹ ਪਟਿਆਲੇ ਦੇ ਵਿੱਚ, ਪੁਲ ਦੇ ਥੱਲੇ ਸਕੂਲ ਬਣਾਇਆ ਇਹਨਾਂ ਨੇ। ਬੱਚੇ ਕਿਹੜੇ ਨੇ ਕਿ ਜਿਹੜੇ ਘਰਾਂ ਦੇ ਵਿੱਚ ਲੇਬਰ ਕੰਮ ਕਰ ਰਹੀ ਆ, ਉਹਨਾਂ ਦੇ ਬੱਚਿਆਂ ਨੂੰ ਪੜ੍ਹਾਉਂਦੇ ਨੇ, ਉਹਨਾਂ ਦੇ ਬੱਚਿਆਂ ਨੂੰ ਡਰੈਸ ਦਿੰਦੇ ਨੇ, ਖਾਣ ਪੀਣ ਦਾ arrangement ਕਰਦੇ ਆ।
ਸਾਰੀਆਂ ਨੀਡਸ ਉਹਨਾਂ ਦੀਆਂ ਛੋਟੀਆਂ
ਜੋ ਰਿਕੁਆਇਰਮੈਂਟ ਬੱਚਿਆਂ ਦੀਆਂ, ਉਹ ਪੂਰੀਆਂ ਕਰਦੇ ਨੇ। ਅੱਜ ਤੁਹਾਡੇ ਨਾਲ ਗੱਲ ਕਰਕੇ ਸਾਨੂੰ ਵਾਕਈ ਸਹੀ ਦੱਸੀਏ ਬਹੁਤ ਅੱਛਾ ਲੱਗਿਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਜੀ, thank you ਜੀ।